ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤਾਜੇ ਤਾਜੇ ਤੂੜੀ ਦੇ ਰੇਟ ਪਾਉਣ ਨੂੰ ਜੀ। ਤੇ ਜਿਹੜੀ ਬੋਲੀ ਦੀ ਗੱਲ ਕਰੀਏ ਤੇ ਬੋਲੀ ਤਾਂ ਸਟਾਰਟ ਹੋਣ ਵਾਲੀ ਇੱਕ ਅੱਧਾ ਮਿੰਟ 'ਚ ਬਸ ਜੀ। ਤੇ ਇੰਨੇ ਕੁ ਜਿਹੜੇ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਲੈਣ ਵਾਲੇ ਗਾਹਕ ਆਏ ਆ ਜੀ। ਤੇ ਲਓ ਜੀ, ਟਾਈਮ ਜਿਹੜਾ ਹੋ ਗਿਆ ਜੀ ਸੱਤ ਵੱਜ ਕੇ ਇਕੱਤੀ ਮਿੰਟ ਜਿਹੜੇ ਹੋ ਗਈ ਤੇ ਟਰਾਲੀ ਵੱਲ ਨੂੰ ਚੱਲੇ ਆ ਜੀ। ਲਓ ਵੀ ਜਿਹੜੇ ਵਿਹੜੇ ਵੀ ਕੀ ਰੇਟ ਜਿਹੜਾ ਕਿੱਥੋਂ ਤੱਕ ਜਾਂਦਾ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਅੱਜ ਤਰੀਕ ਜਿਹੜੀ ਹੋ ਗਈ ਆ ਜੀ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਜੀ। ਅੱਜ ਨਗ ਜਿਹੜੇ ਤਿੰਨ ਹੀ ਆਏ ਆ ਜੀ। ਲਓ ਵੀ ਤਿੰਨ ਨਗ ਜਿਹੜੇ ਅੱਜ ਆਏ ਆ ਜੀ। ਪਹਿਲੀ ਟਰਾਲੀ ਤੋਂ ਕਰਕੇ ਸ਼ੁਰੂ।
ਅੰਦਰ ਦੀ ਬਾਹਰ ਦੀ ਅੰਦਰ ਦੀ ਤੂੜੀ ਬੋਲੋ ਬਾਈ। ਓਏ ਬੋਲੋ ਵੀ ਬੋਲੋ। ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਪੰਜ।
ਦਾ ਵੀ ਪੁੱਛ ਦਾ ਹਲਾਲ ਦਾ।
ਹਰੀਨੋਂ ਜਾਏਗਾ ਬਾਈ। ਚਾਰ ਸੌ ਪੰਜ, ਦਸ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪਚਾਸੀ ਬੋਲਾਂਗੇ ਨੇ। ਚਾਰ ਸੌ ਪਚਾਸੀ ਇੱਥੇ ਹੀ ਲਾਉਣੀ ਮੋਗਾ ਰੋਡ।
ਲਓ ਜੀ, ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ ਚਾਰ ਸੌ ਪਚਾਸੀ ਰੁਪਏ, ਜਿਹੜਾ ਸਿਰਾ ਰੇਟ ਲੱਗ ਗਿਆ ਜੀ ਪਹਿਲੀ ਟਰਾਲੀ ਦਾ। ਲਓ ਜੀ, ਦੂਸਰੇ ਨਗ ਤੇ ਆ ਗਏ ਆ। ਲੈ ਵੀ ਤੂੜੀ ਵੇਖੋ ਜੀ, ਲੈ ਵੀ ਅੰਦਰ ਦੀ ਤੂੜੀ ਆ ਜੀ। ਲਓ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਜੀ। ਤੇ ਪਹਿਲੀ ਟਰਾਲੀ ਦਾ ਸਿਰਾ ਰੇਟ ਲੱਗ ਗਿਆ ਜੀ ਜਿਹੜਾ ਚਾਰ ਸੌ ਪਚਾਸੀ ਰੁਪਏ, ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ। ਲਓ ਜੀ, ਦੂਸਰੇ ਨਗ ਕੋਲ ਚੱਲਦੇ ਆ।
ਅੰਦਰ ਦੀ ਤੂੜੀ ਬੋਲੋ ਵੇ। ਚਾਰ ਸੌ, ਚਾਰ ਸੌ, ਸਾਢੇ ਚਾਰ ਸੌ, ਚੁਰੰਜਾ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ ਬੋਲਾਂਗੇ ਨੇ। ਚਾਰ ਸੌ ਪਚਾਨਵੇਂ ਜਾਣੀ ਭਾਈ।
ਲਓ ਜੀ, ਅੱਜ ਪਈ ਜਾਂਦੇ ਤੂੜੀ ਦੇ ਪੜਾਕੇ ਐ। ਤੇ ਲਓ ਜੀ, ਚਾਰ ਸੌ ਪਚਾਨਵੇਂ ਰੁਪਏ ਜਿਹੜਾ ਦੂਸਰੀ ਟਰਾਲੀ ਦਾ ਰੇਟ ਹਾਲਾਂਕਿ ਪਹੁੰਚ ਗਿਆ ਹੈ ਜੀ। ਲਓ ਜੀ, ਤੀਸਰੇ ਨਗ ਕੋਲ ਚੱਲਦੇ ਆ ਤੇ ਵੇਹਣੇ ਜੀ ਕੀ ਰੇਟ ਜਿਹੜਾ ਤੀਸਰੇ ਨਗ ਦਾ ਲੱਗਦਾ ਹੈ ਜੀ। ਪਹਿਲੀ ਟਰਾਲੀ ਦਾ ਰੇਟ ਚਾਰ ਸੌ ਪਚੱਤਰ, ਪਤਾ ਨਹੀਂ ਭੁੱਲ ਗਿਆ ਮੈਂ ਤਾਂ ਯਾਰ। ਤੇ ਜਿਹੜਾ ਦੂਸਰੇ ਨਗ ਦਾ ਰੇਟ ਲੱਗਿਆ ਜੀ, ਉਹ ਲੱਗਿਆ ਹੈਗਾ ਜੀ ਚਾਰ ਸੌ ਤੇ ਪਚਾਨਵੇਂ ਰੁਪਏ। ਤੇ ਲਓ ਜੀ, ਤੀਸਰਾ ਨਗ ਰਹਿ ਗਿਆ ਜੀ, ਲਾਸਟ ਨਗ ਦਾ ਰੇਟ ਵੇਹਣੇ ਆ ਵੀ ਕਿੱਥੋਂ ਕੁ ਤੱਕ ਜਾਂਦਾ ਹੈ ਜੀ।
ਜਾਣ ਵਾਲਾ ਹੁੰਦਾ ਹਾਂ, ਉਹ ਚਿੱਟਾ ਵਾਲਾ।
ਇਹ ਵੀ ਤੂੜੀ ਅੰਦਰ ਦੀ, ਇਹ ਵੇਹਣੇ ਆ ਵੀ ਕਿੱਥੋਂ ਸਟਾਰਟ ਹੁੰਦੀ ਤੇ ਕਿੱਥੋਂ ਤੱਕ ਜਾਂਦੀ ਜੀ ਬੋਲੀ।
ਹਾਂ ਬਾਈ, ਤਰਪਾਲ ਦੀ ਤੂੜੀ ਆ ਮਾੜੀ ਮੋਟੀ ਆ ਸਕਦੀ ਆ, ਸੁੱਕੀ ਹੋਊਗੀ
ਤਰਪਾਲ ਪਾਈ ਵੀ ਆ ਉਹ ਖੁੱਡੀ ਵਲ ਕੇ ਤੇ ਉਹ
ਤਿੰਨ ਸੌ ਰੁਪਿਆ ਜੀ।
ਉੱਤੇ ਮੈਂ ਜਮਾ ਫੰਬਾ ਵੀ ਨਹੀਂ ਕੋਈ ਨਿਕਲਦਾ।
ਪੁੱਛ ਲੈ ਜਾਊਗਾ ਕਿੱਥੇ ਉੱਤੇ ਜਾਣਾ ਫਿਰ।
ਨਹੀਂ ਨਹੀਂ, ਆ ਲੋਕਲ ਹੀ ਆ ਬਾਈ।
ਇਹ ਤਾਂ ਇਹ ਲੱਭੜ ਦਾ ਅੱਛਾ। ਤਿੰਨ ਸੌ ਰੁਪਿਆ, ਪੰਜ, ਦਸ, ਪੰਦਰਾਂ, ਹਾਂ ਬੋਲੀ ਚੱਲੀ ਬਾਈ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਰ ਸੌ,
ਚਾਰ ਸੌ ਕਰਦੇ ਯਾਰ।
ਜਾਵੜਾਂਗੇ।
ਪੰਜ, ਦਸ, ਪੰਦਰਾਂ, ਵੀਹ, ਤੀਹ, ਚਾਲੀ, ਚਾਰ ਸੌ ਚਾਲੀ, ਸਾਢੇ ਚਾਰ ਸੌ, ਚੁਰੰਜਾ, ਚਾਰ ਸੌ ਪਚਵੰਜਾ, ਸੱਠ, ਚਾਰ ਸੌ ਸੱਠ ਰੁਪਏ ਬੋਲਾਂ ਮੈਂ ਕਹਿੰਦੇ ਚਾਰ ਸੌ ਸੱਠ ਰੁਪਏ ਬਾਈ।
ਦਸ ਕਰ, ਵੀਹ ਕਰ, ਚਾਲੀ ਕਰ, ਪਚਵੰਜਾ ਕਰ।
ਲਓ ਜੀ, ਚਾਰ ਸੌ ਚਾਰ ਸੌ ਤੇ ਸੱਠ ਰੁਪਏ ਜਿਹੜਾ ਲਾਸਟ ਨਗ ਦਾ ਜਿਹੜਾ ਰੇਟ ਲੱਗ ਗਿਆ ਜੀ, ਟੌਪ ਦਾ ਰੇਟ ਜੀ। ਤੇ ਧੰਨਵਾਦ ਦੋਸਤੋ, ਵੀਡੀਓ ਨਾਲ ਜੁੜਨ ਵਾਸਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।